ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦਾ ਪ੍ਰਕਾਸ਼ ਚੌਦਾਂ ਸੌ ਉਨਾਸੀ ਦੇ ਵਿੱਚ ਬਾਬਾ ਤੇਜ ਭਾਨ ਜੀ ਦੇ ਗ੍ਰਹਿ ਵਿਖੇ ਮਾਤਾ ਲਖਮੀ ਸਾਹਿਬ ਜੀ ਦੀ ਕੁੱਖੋਂ ਹੋਇਆ ਹੈ। ਇਹਨਾਂ ਨੂੰ ਮਾਤਾ ਲੱਖੋ ਜੀ ਦਾ ਨਾਮ ਵੀ ਦਿੱਤਾ ਹੈ ਇਤਿਹਾਸ ਨੇ। ਇਹਨਾਂ ਦੇ ਜਿਹੜੇ ਵੱਡੇ ਵਡੇਰੇ ਸਨ, ਬਾਬਾ ਰਾਮ ਨਾਰਾਇਣ ਜੀ, ਬਾਬਾ ਬਿਸ਼ਨ ਜੀ, ਬਾਬਾ ਹਰ ਜੀ, ਇਹ ਸਾਰੇ ਹੀ ਧਾਰਮਿਕ ਬਿਰਤੀ ਵਾਲੇ ਸਨ। ਇਹਨਾਂ ਦੇ ਪਰਿਵਾਰ ਦਾ ਇੱਕ ਕਾਰੋਬਾਰ ਹੈ, ਇੱਕ ਦੁਕਾਨ ਹੈ, ਵਪਾਰ ਚੱਲਦਾ ਹੈ। ਬਾਬਾ ਬਿਸ਼ਨ ਜੀ ਦਾ ਪੁੱਤਰ ਅੱਗੋਂ ਹਨ ਬਾਬਾ ਹਰ ਜੀ, ਤੇ ਬਾਬਾ ਹਰ ਜੀ ਦੇ ਪੁੱਤਰਾਂ ਦਾ ਨਾਮ ਹੈ ਬਾਬਾ ਤੇਜ ਭਾਨ ਜੀ, ਜਿਹੜੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਪਿਤਾ ਜੀ ਹਨ। ਜਦੋਂ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਜਨਮ ਹੋਇਆ ਹੈ ਚੌਦਾਂ ਸੌ ਉਨਾਸੀ ਦੇ ਵਿੱਚ, ਉਸ ਸਮੇਂ ਥੋੜ੍ਹੇ ਹੀ ਚਿਰ ਬਾਅਦ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਬਾਬਾ ਬਿਸ਼ਨ ਦਾਸ ਜੀ ਚੜ੍ਹਾਈ ਕਰ ਜਾਂਦੇ ਹਨ ਅਤੇ ਬਾਬਾ ਬਿਸ਼ਨ ਦਾਸ ਜੀ ਦੇ ਜਿਹੜੇ ਹਨ ਫੁੱਲ ਹਨ, ਅਸਥੀਆਂ ਹਨ, ਉਹ ਪਾਉਣ ਵਾਸਤੇ ਹਰਿਦੁਆਰ ਜਾਂਦੇ ਹਨ। ਹਿੰਦੂ ਮਤ ਦੇ ਧਾਰਮਿਕ ਹਨ ਅਤੇ ਜਦੋਂ ਅਸਥੀਆਂ ਵਹਾਉਣ ਉੱਥੇ ਜਾਂਦੇ ਹਨ, ਫੁੱਲ ਲੈ ਕਰਕੇ ਜਾਂਦੇ ਹਨ ਤੇ ਉੱਥੇ ਹੀ ਬਾਬਾ ਹਰ ਜੀ ਚੜ੍ਹਾਈ ਕਰ ਜਾਂਦੇ ਹਨ। ਤੇ ਜਦੋਂ ਇੱਕੋ ਦਮ ਜਦੋਂ ਬਾਬਾ ਤੇਜ ਭਾਨ ਜੀ ਦੇ ਸਿਰ ਤੇ ਜ਼ਿੰਮੇਵਾਰੀ ਆਣ ਪਈ ਹੈ, ਕਾਰੋਬਾਰ ਦਾ ਕੰਮ ਹੈ, ਦੁਕਾਨਦਾਰੀ ਦਾ ਕੰਮ ਹੈ, ਤੇ ਉਹਨਾਂ ਦੇ ਵਿੱਚੋਂ ਮੰਨ ਲਵੋ ਸੰਭਾਲੀ ਨਾ ਗਈ ਜਾਂ ਕੁਝ ਕਹਿ ਲਵੋ ਕਿ ਹਾਲੀ ਇੰਨਾ ਮੈਚਿਓਰ ਨਹੀਂ ਸੀ, ਸੰਭਾਲੀ ਨਾ ਗਈ ਤੇ ਉਹ ਕੰਮ ਘਟਦਾ ਘਟਦਾ ਹੌਲੀ ਹੌਲੀ ਘਟਦਾ ਗਿਆ ਅਤੇ ਕੁਝ ਸਮੇਂ ਬਾਅਦ ਉਹਨਾਂ ਦੇ ਗ੍ਰਹਿ ਵਿਖੇ ਚਾਰ ਪੁੱਤਰਾਂ ਨੇ ਜਨਮ ਲਿਆ ਹੈ। ਸਭ ਤੋਂ ਵੱਡੇ ਗੁਰੂ ਅਮਰਦਾਸ ਪਾਤਸ਼ਾਹ ਜੀ ਹਨ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ ਜੀ ਦਾ ਵੀ ਧਾਰਮਿਕ ਲਗਾਵ ਜ਼ਿਆਦਾ ਹੈ, ਧਾਰਮਿਕ ਜ਼ਿਆਦਾ ਲਗਾਵ ਹੈ। ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਸਮਾਂ ਬਤੀਤ ਹੁੰਦਾ ਗਿਆ ਹੈ। ਇਹਨਾਂ ਦੀ ਉਮਰ ਤਕਰੀਬਨ ਚੌਵੀ ਸਾਲ ਤੱਕ ਦੀ ਹੋ ਗਈ ਹੈ। ਇਹਨਾਂ ਦੇ ਸਾਰੇ ਭਰਾਤਾ ਜਿਹੜੇ ਹਨ, ਭਰਾ ਹਨ, ਉਹਨਾਂ ਦੇ ਆਨੰਦ ਕਾਰਜ ਹੋ ਚੁੱਕੇ ਹਨ। ਹਾਲਾਂਕਿ ਇਹ ਵੱਡੇ ਹਨ, ਇਹਨਾਂ ਦੇ ਹਾਲੀ ਨਹੀਂ ਹੋਏ ਆਨੰਦ ਕਾਰਜ, ਵਿਆਹ ਹਾਲੀ ਨਹੀਂ ਹੋਇਆ ਹੈ, ਪਰ ਜਿੰਨੇ ਵੀ ਇਹਨਾਂ ਤੋਂ ਛੋਟੇ ਹਨ ਸਾਰੇ ਵਿਆਹੇ ਗਏ ਹਨ। ਤਕਰੀਬਨ ਚੌਵੀ ਸਾਲ ਦੇ ਵਿੱਚ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਆਨੰਦ ਕਾਰਜ ਹੁੰਦਾ ਹੈ। ਮਹਾਰਾਜ ਜੀ ਦੇ ਆਨੰਦ ਕਾਰਜ ਤੋਂ ਬਾਅਦ ਚੌ ਤਕਰੀਬਨ ਸੋਲਾਂ ਸਾਲਾਂ ਬਾਅਦ ਇਹਨਾਂ ਦੇ ਘਰ ਔਲਾਦ ਪੈਦਾ ਹੁੰਦੀ ਹੈ, ਪੁੱਤਰ ਜਨਮ ਲੈਂਦੇ ਹਨ ਬਾਬਾ ਮੋਹਰੀ ਜੀ ਤੇ ਬਾਬਾ ਮੋਹਨ ਜੀ। ਇਹ ਜਨਮ ਲੈਣਾ ਕਰਦੇ ਆ। ਬਾਬਾ ਮੋਹਰੀ ਜੀ ਦਾ ਜਿਹੜਾ ਜ਼ਿਕਰ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਵੀ ਹੋਇਆ ਹੈ ਤੇ ਬਾਬਾ ਮੋਹਨ ਜੀ ਦਾ ਜਿਹੜਾ ਜ਼ਿਕਰ ਹੈ ਭਾਈ ਗੁਰਦਾਸ ਸਾਹਿਬ ਜੀ ਨੇ ਕੀਤਾ ਹੈ। ਸੋ ਰਹੋ ਵਿਚਾਰ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ ਜੀ ਹੌਲੀ ਹੌਲੀ ਕੰਮ ਇਹਨਾਂ ਦਾ ਸੰਭਾਲਦੇ ਗਏ। ਮੰਨ ਲਵੋ ਸ਼ੁਰੂ ਤੋਂ ਹੀ ਕਾਰੋਬਾਰ ਸੀ, ਹੌਲੀ ਹੌਲੀ ਕੰਮ ਸਾਂਭਿਆ ਗਿਆ ਹੈ, ਕੰਮ ਸੰਭਾਲਿਆ ਗਿਆ ਹੈ।
ਮਹਾਰਾਜ ਜੀ ਜਿਵੇਂ ਪਿੰਡ ਦੇ ਵਿੱਚ ਪੁਰਾਤਨ ਸਮਿਆਂ ਦੇ ਵਿੱਚ ਕਿਵੇਂ ਹੁੰਦਾ ਸੀ ਕਿ ਜਿਹੜਾ ਕਿ ਵੱਡਾ ਹੋਵੇ ਪਿੰਡ ਦੇ ਵਿੱਚ, ਸੇਠ ਹੋਵੇ, ਉਹ ਜਿਹੜਾ ਹੈ ਪਿੰਡ ਦੇ ਵਿੱਚ ਕੋਈ ਦਾਨ ਕਰ ਦਿੰਦਾ ਜਾਂ ਕੋਈ ਚੀਜ਼ ਬਣਾ ਦਿੰਦਾ ਹੈ ਪਿੰਡ ਦੀ। ਮਹਾਰਾਜ ਧੰਨ ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਪਿੰਡ ਦੇ ਵਿੱਚ ਇੱਕ ਪਾਠਸ਼ਾਲਾ ਤੇ ਪਹਿਲਾਂ ਹੀ ਸੀ, ਧਰਮਸ਼ਾਲਾ ਬਣਾ ਦਿੱਤੀ ਹੈ ਅਤੇ ਇੱਕ ਤਲਾਬ ਬਣਾ ਦਿੱਤਾ ਹੈ। ਉਹ ਇਸ ਵਾਸਤੇ ਧਰਮਸ਼ਾਲਾ ਬਣਾਈਆਂ ਜਾਂਦੀਆਂ ਹਨ ਕਿ ਜੇ ਕੋਈ ਬਾਹਰੋਂ ਆ ਜਾਵੇ ਤੇ ਉਹਨੂੰ ਰਹਿਣ ਦੇ ਵਿੱਚ ਦਿੱਕਤ ਨਾ ਹੋਵੇ। ਖੂਹ ਬਣਾਏ ਜਾਂਦੇ ਹਨ, ਤਲਾਬ ਬਣਾਏ ਜਾਂਦੇ ਹਨ ਕਿ ਰਹਿਣ ਦੇ ਵਿੱਚ ਕੋਈ ਤਕਲੀਫ ਨਾ ਹੋਵੇ, ਇਸ਼ਨਾਨ ਪਾਣੀ ਕਰਨ ਦੇ ਵਿੱਚ ਕੋਈ ਤਕਲੀਫ ਨਾ ਹੋਵੇ। ਇਸ ਕਰਕੇ ਇਹ ਜਿਹੜੇ ਹਨ ਕੰਮ ਕੀਤੇ ਜਾਂਦੇ ਹਨ। ਜਿਹੜਾ ਪਿੰਡ ਦੇ ਵਿੱਚ ਤਕੜਾ ਹੁੰਦਾ ਸੀ ਜਾਂ ਪਿੰਡ ਦੇ ਵਿੱਚ ਜਿਹਦਾ ਘਰ ਜ਼ਿਆਦਾ ਧਨਵਾਨ ਹੁੰਦਾ ਸੀ। ਸੋ ਰੋਹ ਵਿਚਾਰ ਜਦੋਂ ਇਹ ਕਾਰੋਬਾਰ ਚੱਲ ਰਿਹਾ ਸੀ ਤੇ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਜਿਹੜੇ ਮਾਤਾ ਪਿਤਾ ਜੀ ਹਨ ਚੜ੍ਹਾਈ ਕਰ ਗਏ ਹਨ। ਇਹਨਾਂ ਦਾ ਨਾਮ ਪਹਿਲਾਂ ਭਾਈ ਜੇਠਾ ਜੀ ਹੁੰਦਾ ਸੀ। ਇਹ ਵੀ ਮਹਾਰਾਜ ਜੀ ਦੇ ਪਿੰਡ ਹੀ ਆ ਗਏ ਹਨ। ਇਹਨਾਂ ਦੀ ਨਾਨੀ ਜੀ ਇੱਥੇ ਰਹਿੰਦੇ ਹਨ ਮਹਾਰਾਜ ਜੀ ਦੇ ਪਿੰਡ ਦੇ ਵਿੱਚ, ਉਹ ਇੱਥੇ ਲੈ ਆਏ ਹਨ ਇਹਨਾਂ ਨੂੰ ਵੀ। ਮਹਾਰਾਜ ਜੀ ਘਰ ਦਾ ਗੁਜ਼ਾਰਾ ਕਰਨ ਵਾਸਤੇ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਘੁੰਗਣੀਆਂ ਵੇਚਦੇ ਸਨ। ਪਹਿਲਾਂ ਨਾਮ ਭਾਈ ਜੇਠਾ ਜੀ ਸੀ ਅਤੇ ਇਹਨਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਘੁੰਗਣੀਆਂ ਵੇਚਦੇ ਹੋਏ ਗੁਰੂ ਅਮਰਦਾਸ ਪਾਤਸ਼ਾਹ ਜੀ ਨਿਤਾ ਪ੍ਰਤੀ ਵੇਖਦੇ ਹਨ। ਪਿੰਡ ਦੇ ਵਿੱਚ ਪਤਾ ਹੁੰਦਾ ਹੈ ਕਿਹੜੇ ਘਰ ਕਿਹਦੇ ਦੇ ਹਾਲਾਤ ਹਨ। ਸੋ ਉਦੋਂ ਹੀ ਜਨਮ ਜਿਹੜਾ ਹੈ ਹੁੰਦਾ ਹੈ ਬੀਬੀ ਭਾਨੀ ਜੀ ਦਾ ਜਨਮ ਇਹਨਾਂ ਦੇ ਗ੍ਰਹਿ ਵਿਖੇ ਹੋਣਾ ਕਰਦਾ ਹੈ। ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ ਜੀ ਜਿਹੜੇ ਹਨ ਇਹ ਵੀ ਜਾਣਾ ਕਰਦੇ ਹਨ ਹਰਿਦੁਆਰ। ਜਿਵੇਂ ਇਹਨਾਂ ਦੇ ਵੱਡੇ ਵਡੇਰੇ ਹਰਿਦੁਆਰ ਜਾਂਦੇ ਹਨ, ਇਹ ਵੀ ਹਰਿਦੁਆਰ ਹੀ ਜਾਣਾ ਕਰਦੇ ਹਨ, ਮੰਨਣਾ ਕਰਦੇ ਹਨ, ਸਾਧੂਆਂ ਦੀ ਸੰਗਤ ਕਰਦੇ ਹਨ। ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ ਸਮਾਂ ਬਤੀਤ ਹੁੰਦਾ ਗਿਆ ਹੈ। ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਉਮਰ ਤਕਰੀਬਨ ਪੰਜਾਹ ਸਾਲ ਤੱਕ ਦੀ ਹੋ ਗਈ ਹੈ। ਮਹਾਰਾਜ ਜੀ ਲਾਹੌਰ ਦੇ ਵਿੱਚ ਵੀ, ਦੁਆਬੇ ਦੇ ਵਿੱਚ ਵੀ ਵਪਾਰ ਕਰਨ ਵਾਸਤੇ ਜਾਂਦੇ ਨੇ, ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਾਂਦੇ ਨੇ ਤੇ ਜਿੱਥੇ ਵੀ ਮਹਾਰਾਜ ਜੀ ਨੂੰ ਮੌਕਾ ਮਿਲਦਾ ਸੰਗਤ ਕਰਨ ਦਾ, ਉੱਥੇ ਹੀ ਬੈਠ ਕਰਕੇ ਸੰਗਤ ਕਰ ਲੈਂਦੇ ਨੇ। ਇੱਕ ਵਾਰ ਕੀ ਹੁੰਦਾ, ਜਦੋਂ ਮਹਾਰਾਜ ਜੀ ਹਰਿਦੁਆਰ ਜਾਂਦੇ ਨੇ ਤੇ ਉੱਥੇ ਇਹਨਾਂ ਨੂੰ ਇੱਕ ਸਾਧੂ ਮਿਲਦਾ ਹੈ, ਇੱਕ ਸੰਨਿਆਸੀ ਮਿਲਦਾ ਹੈ। ਉਹ ਸਾਧੂ ਇਸ ਤਰ੍ਹਾਂ ਦਾ ਸੀ ਕਿ ਉਹ ਸਾਧੂ ਜਿਹੜਾ ਸੀ ਬਾਣੀ ਪੜ੍ਹਦਾ ਹੁੰਦਾ ਸੀ। ਸਾਧੂ ਨੇ ਸਾਧੂ ਦੇ ਨਾਲ ਜਦੋਂ ਮੁਲਾਕਾਤ ਹੋਈ ਮਹਾਰਾਜ ਜੀ ਦੀ ਅਤੇ ਉਸਨੇ ਕਿਹਾ ਕਿ ਮੈਂ ਆਪਣਾ ਪੀਰ ਹੈ ਜਿਹੜਾ ਆਪਣਾ ਮੁਰਸ਼ਿਦ ਹੈ, ਆਪਣਾ ਗੁਰੂ ਹੈ, ਮੈਂ ਬਾਬਾ ਸ਼੍ਰੀ ਚੰਦ ਜੀ ਨੂੰ ਮੰਨਣਾ ਕਰਦਾ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪੁੱਤਰ ਨੂੰ ਮੰਨਣਾ ਕਰਦਾ ਹਾਂ। ਮਹਾਰਾਜ ਜੀ ਨੇ ਜਦੋਂ ਬਾਣੀ ਸੁਣੀ, ਮਹਾਰਾਜ ਕਹਿਣ ਲੱਗੇ ਗੁਰੂ ਅਮਰਦਾਸ ਪਾਤਸ਼ਾਹ ਕਿ ਬਾਣੀ ਬੜੀ ਪਿਆਰੀ ਹੈ, ਸੁਣ ਕੇ ਸਕੂਨ ਮਿਲਦਾ ਹੈ, ਇਹ ਕਿਹਨਾਂ ਦੀ ਬਾਣੀ ਹੈ? ਤੇ ਉਹਨਾਂ ਨੇ ਦੱਸਿਆ ਹੈ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਬਾਣੀ ਲਿਖੀ ਹੋਈ ਹੈ। ਮਹਾਰਾਜ ਵਿਚਾਰ ਕਰਦੇ ਨੇ ਕਿ ਜਦੋਂ ਮੌਕਾ ਲੱਗਾ ਮਹਾਰਾਜ ਜੀ ਦੇ ਦਰਸ਼ਨ ਜ਼ਰੂਰ ਕਰਾਂਗੇ।
ਸੋ ਜਦੋਂ ਵਾਪਸ ਆਉਂਦੇ ਨੇ ਤੇ ਉਹਨਾਂ ਦੇ ਜਿਹੜੇ ਪਿਤਾ ਜੀ ਹਨ ਚੜ੍ਹਾਈ ਕਰ ਜਾਂਦੇ ਹਨ ਤੇ ਹਾਲੀ ਉਮਰ ਵੀ ਮਹਾਰਾਜ ਜੀ ਦੀ ਕੁਝ ਨਹੀਂ ਹੈ ਤੇ ਜ਼ਿੰਮੇਵਾਰੀ ਸਿਰ ਦੇ ਵਿੱਚ ਆਉਣ ਪੈਂਦੀ ਹੈ, ਜ਼ਿੰਮੇਵਾਰੀ ਜਿਹੜੀ ਸਿਰ ਤੇ ਆ ਪੈਂਦੀ ਹੈ। ਦੁਕਾਨਦਾਰੀ ਦਾ ਵੀ ਕੰਮ ਸੀ, ਕਾਰੋਬਾਰ ਦਾ ਵੀ ਕੰਮ ਸੀ ਮਹਾਰਾਜ ਜੀ ਦਾ। ਮਹਾਰਾਜ ਜੀ ਆਪ ਸੰਭਾਲਣ ਲੱਗੇ ਨੇ, ਸੱਚੇ ਪਾਤਸ਼ਾਹ ਕਾਰੋਬਾਰ ਸੰਭਾਲਣ ਲੱਗੇ ਨੇ। ਪਿਤਾ ਜੀ ਦੇ ਜਾਣ ਤੋਂ ਬਾਅਦ, ਅਕਾਲ ਚਲਾਣੇ ਕਰਨ ਤੋਂ ਬਾਅਦ ਆਪ ਕਾਰੋਬਾਰ ਸੰਭਾਲਣ ਲੱਗੇ ਨੇ। ਮਹਾਰਾਜ ਜੀ ਜਦੋਂ ਦੂਸਰੀ ਵਾਰ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜਦੋਂ ਦੂਸਰੀ ਵਾਰ ਹਰਿਦੁਆਰ ਜਾਂਦੇ ਹਨ ਤੇ ਬੜੀ ਸੇਵਾ ਕਰਦੇ ਹਨ। ਸ਼ੁਰੂ ਤੋਂ ਇਹਨਾਂ ਦੀ ਭਾਵਨਾ ਸੀ ਸੇਵਾ ਕਰਨ ਦੀ, ਸ਼ੁਰੂ ਤੋਂ ਇਹਨਾਂ ਦੇ ਪਰਿਵਾਰ ਦੇ ਵਿੱਚ ਧਾਰਮਿਕ ਬਿਰਤੀ ਸੀ। ਤੇ ਇੱਕ ਸੰਨਿਆਸੀ ਮਿਲਿਆ ਇਹਨਾਂ ਨੂੰ, ਪੁੱਛਦਾ ਕਿ ਤੁਸੀਂ ਗੁਰੂ ਕਿਹਨੂੰ ਧਾਰਨ ਕੀਤਾ ਹੈ? ਮਹਾਰਾਜ ਕਹਿਣ ਲੱਗੇ, ਮੈਂ ਗੁਰੂ ਤੇ ਹਾਲੇ ਤੱਕ ਕਿਸੇ ਨੂੰ ਧਾਰਨ ਨਹੀਂ ਕੀਤਾ। ਤੇ ਉਹਨੇ ਕਿਹਾ ਵੀ ਗੁਰੂ ਧਾਰਨ ਕਰਨ ਤੋਂ ਬਿਨਾਂ ਤਾਂ ਗੱਲ ਨਹੀਂ ਬਣਦੀ। ਮਹਾਰਾਜ ਜੀ ਨੂੰ ਸਾਰੀ ਰਾਤ ਨੀਂਦ ਨਹੀਂ ਆਈ ਕਿ ਮੈਂ ਸਾਰੀ ਉਮਰ ਤਾਂ ਸੇਵਾ ਕਰਦੇ ਕੱਢ ਦਿੱਤੀ ਹੈ, ਮੈਨੂੰ ਪੰਜਾਹ ਸਾਲ ਹੋ ਗਏ ਨੇ ਤੇ ਮੈਂ ਹਾਲੇ ਤੱਕ ਕੋਈ ਗੁਰੂ ਨਹੀਂ ਧਾਰਨ ਕੀਤਾ। ਜਦੋਂ ਘਰ ਆਉਂਦੇ ਨੇ, ਘਰ ਆ ਕਰਕੇ ਕੀ ਵੇਖਦੇ ਨੇ ਕਿ ਬਾਣੀ ਬੜੀ ਮਿੱਠੀ ਕੋਈ ਗਾ ਰਿਹਾ ਹੈ, ਬਾਣੀ ਉਚਾਰਨ ਕਰ ਰਿਹਾ ਹੈ। ਬੀਬੀ ਅਮਰੋ ਜੀ ਬਾਣੀ ਉਚਾਰਨ ਕਰ ਰਹੇ ਹਨ। ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਸਾਰਿਆਂ ਤੋਂ ਛੋਟੇ ਭਰਾ ਜੱਸੂ ਜੀ, ਉਹਨਾਂ ਦੇ ਨੂੰਹ, ਉਹਨਾਂ ਦੇ ਜਿਹੜੇ ਪੁੱਤਰ ਹਨ, ਉਹਨਾਂ ਦੇ ਪਤਨੀ ਘਰਵਾਲੀ ਜਿਹੜੀ ਹੈ, ਬਾਣੀ ਬੀਬੀ ਅਮਰੋ ਜੀ ਉਚਾਰਨ ਕਰ ਰਹੇ ਨੇ ਤੇ ਬਾਣੀ ਬੜੀ ਮਿੱਠੀ ਹੈ, ਸਕੂਨ ਦਿੰਦੀ ਹੈ। ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਉਹਨਾਂ ਦੇ ਘਰ ਚਲੇ ਜਾਂਦੇ ਨੇ ਤੇ ਕਹਿੰਦੇ ਨੇ, ਧੀਏ ਬਾਣੀ ਸੁਣਾ। ਤੇ ਜਿਸ ਹਿਸਾਬ ਨਾਲ ਸਹੁਰਾ ਸੀ, ਸਹੁਰਾ ਸਾਹਿਬ ਸੀ, ਥੋੜ੍ਹੀ ਝੱਕ ਜਾਂਦੀ ਹੈ ਕਿ ਮੈਂ ਕਿਵੇਂ ਬਾਣੀ ਸੁਣਾਵਾਂ। ਤੇ ਉਹਨਾਂ ਦੀ ਜਿਹੜੇ ਹਨ ਮਾਤਾ ਜੀ ਕਹਿੰਦੇ ਹਨ ਕਿ ਇਹ ਤਾਂ ਭਾਈ ਗੁਰੂ ਨਾਨਕ ਮਹਾਰਾਜ ਜੀ ਦੀ ਬਾਣੀ ਹੈ, ਇਹ ਤਾਂ ਹਰੇਕ ਨੂੰ ਸੁਣਾਉਣੀ ਚਾਹੀਦੀ ਹੈ ਜਿਹੜਾ ਕਹਿੰਦਾ ਹੈ। ਬੀਬੀ ਅਮਰੋ ਜੀ ਨੇ ਬਾਣੀ ਸੁਣਾਈ। ਬੀਬੀ ਅਮਰੋ ਜੀ ਰਿਸ਼ਤੇ ਦੇ ਵਿੱਚ ਧੰਨ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਪੁੱਤਰੀ ਹਨ ਤੇ ਇਹਨਾਂ ਦੇ ਜਿਹੜੇ ਹਨ, ਇਹਨਾਂ ਦੇ ਗ੍ਰਹਿ ਵਿਖੇ ਨੂੰਹ ਹਨ, ਭਤੀਜੇ ਭਤੀਜੀ ਲੱਗਦੇ ਹਨ ਇੱਕ ਹਿਸਾਬ ਦੇ। ਤੇ ਕਹਿੰਦੇ ਹਨ ਕਿ ਇਹ ਬਾਣੀ ਕਿਹਨਾਂ ਦੇ ਦੁਆਰਾ ਲਿਖੀ ਗਈ ਹੈ? ਬੀਬੀ ਅਮਰੋ ਜੀ ਕਹਿਣ ਲੱਗੇ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਬਾਣੀ ਲਿਖੀ ਹੈ। ਥੋੜ੍ਹੇ ਸਮੇਂ ਬਾਅਦ ਬੀਬੀ ਅਮਰੋ ਜੀ ਨੂੰ ਲੈ ਕਰਕੇ ਗੁਰੂ ਅਮਰਦਾਸ ਪਾਤਸ਼ਾਹ ਜੀ ਜਦੋਂ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਪਾਸ ਗਏ, ਕਿਉਂਕਿ ਅੱਜ ਵੀ ਬਿਰਤੀ ਚੱਲਦੀ ਹੈ ਨਾ ਆਪਣੇ ਵਿੱਚ ਕਿ ਜਿਹੜਾ ਲੜਕੇ ਵਾਲਾ ਹੁੰਦਾ ਹੈ ਉਹ ਹਮੇਸ਼ਾ ਉੱਤੇ ਹੀ ਹੁੰਦਾ, ਪਰ ਇੱਥੇ ਕੀ ਵੇਖੋ ਵਿਚਰਦਾ ਹੈ। ਇੱਥੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਜਾ ਕਰਕੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਪੈਰੀਂ ਹੱਥ ਲਾਇਆ। ਹਾਲਾਂਕਿ ਉਮਰ ਦੇ ਵਿੱਚ ਵੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਛੋਟੇ ਹਨ ਤੇ ਰਿਸ਼ਤੇਦਾਰੀ ਦੇ ਵਿੱਚ ਵੀ, ਕੁੜਮਾਚਾਰੀ ਦੇ ਵਿੱਚ ਵੀ ਛੋਟੇ ਹਨ, ਧੀ ਵਾਲੇ ਹਨ। ਤੇ ਮਹਾਰਾਜ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਕਹਿਣ ਲੱਗੇ ਕਿ ਤੁਸੀਂ ਤਾਂ ਪੈਰੀਂ ਹੱਥ ਨਹੀਂ ਸੀ ਲਾਉਣਾ, ਤੁਸੀਂ ਰਿਸ਼ਤੇਦਾਰੀ 'ਚ ਵੀ ਵੱਡੇ ਹੋ। ਮਹਾਰਾਜ ਕਹਿਣ ਲੱਗੇ ਕਿ ਅੱਜ ਮੈਂ ਸੇਵਾਦਾਰ ਬਣ ਕੇ ਆਇਆ, ਅੱਜ ਮੈਂ ਤੁਹਾਡਾ ਕੁੜਮਾਚਾਰੀ ਬਣ ਕੇ ਨਹੀਂ ਆਇਆ ਜਾਂ ਰਿਸ਼ਤੇਦਾਰੀ ਦੇ ਵਿੱਚੋਂ ਨਹੀਂ ਆਇਆ। ਸੋ ਉਸ ਤੋਂ ਬਾਅਦ ਖਾਲਸਾ ਪਿਆਰੀ ਸਾਧ ਸੰਗਤ ਜੀ, ਮਹਾਰਾਜ ਜੀ ਨੇ ਬਾਰਾਂ ਸਾਲ ਉੱਥੇ ਸੇਵਾ ਕੀਤੀ ਹੈ।
ਸੱਚੇ ਪਾਤਸ਼ਾਹ ਰੋਜ਼ ਮਹਾਰਾਜ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਇਸ਼ਨਾਨ ਕਰਾਉਣ ਵਾਸਤੇ ਨਦੀ ਦੇ ਵਿੱਚੋਂ ਪਾਣੀ ਭਰ ਕਰਕੇ ਗਾਗਰ ਦੇ ਰਾਹੀਂ ਲਿਆਉਣਾ ਕਰਦੇ ਹਨ, ਬਾਰਾਂ ਸਾਲ ਸਿਰ ਤੇ ਚੁੱਕ ਕਰਕੇ, ਅਤੇ ਲੰਗਰਾਂ ਦੀ ਸੇਵਾ ਕਰਦੇ ਹਨ, ਲੱਕੜਾਂ ਦੀ ਸੇਵਾ ਕਰਦੇ ਹਨ ਤੇ ਮਹਾਰਾਜ ਜੀ ਨੂੰ ਉਸ ਤੋਂ ਬਾਅਦ ਗੁਰਤਾ ਗੱਦੀ ਦੀ ਪ੍ਰਾਪਤੀ ਹੁੰਦੀ ਹੈ। ਸੋ ਦਾਸ ਪਾਸੋਂ ਮਹਾਰਾਜ ਜੀ ਦਾ ਜੀਵਨ ਵਿਖਿਆਨ ਕਰਦਿਆਂ ਹੋਈਆਂ ਬੇਅਦਬੀਆਂ ਦੀ ਖਿਮਾ ਆਪ ਜੀ ਨੇ ਬਖਸ਼ ਲੈਣਾ। ਲੇਖਿਆ ਕਿਤੇ ਨ ਛੂਟੀਐ ਖਿਨ ਖਿਨ ਭੁੱਲਣ ਹਾਰ, ਬਖਸ਼ਨ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।